ਅੱਜ ਮੈਂ ਆਪਣੇ ਦੇਸ਼ ਦੇ ਵਾਸੀਆਂ ਨੂੰ ਔਰ ਵਿਦੇਸ਼ ਦੇ ਵਿੱਚ ਬੈਠੇ ਮੇਰੇ ਭੈਣ ਤੇ ਭਰਾ ਔਰ ਖਾਸ ਤੌਰ ਤੇ ਪੰਜਾਬ ਦੇ, ਖਾਸ ਤੌਰ ਤੇ ਵਿਧਾਨ ਸਭਾ ਹਲਕਾ ਖਰੜ ਦੇ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿੱਦਾਂ ਕਿ ਅੱਜ ਮੈਂ ਆਪਣੇ ਹਲਕੇ ਦੇ ਵਿੱਚ ਵੱਖ-ਵੱਖ ਧਾਰਮਿਕ ਸਥਾਨਾਂ ਤੇ ਔਰ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਲੋਹੜੀ ਮਨਾਈ। ਅੱਜ ਮੈਂ ਆਪਣੇ ਸ਼ਹਿਰ ਕੁਰਾਲੀ ਕੁੱਬੀ ਸ਼ਾਹ ਸਥਾਨ ਦੇ ਉੱਪਰ ਜੋ ਅਸੀਂ ਲੋਹੜੀ ਮਨਾਈ, ਜਿਹਨਾਂ ਦੇ ਮੈਂਬਰ ਸਾਹਿਬਾਨ ਹਰ ਸਾਲ ਇਸ ਲੋਹੜੀ ਨੂੰ ਜੋ ਮਨਾਉਣ ਦੇ ਲਈ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਅੱਜ ਕਿ ਹਰ ਸਾਲ ਅੱਜ ਦੇ ਦਿਨ ਅਸੀਂ ਬਾਬਾ ਚੰਦਨਗਿਰ ਨੂੰ ਵੀ ਯਾਦ ਕਰਦੇ ਹਾਂ ਕਿ ਜਦੋਂ ਜਿੰਨੀ ਦੇਰ ਅਸੀਂ ਉਹਨਾਂ ਨੂੰ ਦੇਖਿਆ, ਜਦੋਂ ਤੇ ਅਸੀਂ ਸੋਝੀ ਸਾਂਭੀ, ਬਾਬਾ ਜੀ ਨੇ ਬਹੁਤ ਜ਼ਿਆਦਾ ਧੂਮ-ਧਾਮ ਨਾਲ ਜੋ ਲੋਹੜੀ ਮਨਾਈ। ਪਰ ਮੈਂ ਆਪਣੇ ਅੱਜ ਬਜ਼ੁਰਗਾਂ ਦਾ, ਮੈਂਬਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਕਿ ਅੱਜ ਵੀ ਬਾਬਾ ਚੰਦਨਗਿਰ ਜੀ ਦੀ ਜਿਹੜੀ ਯਾਦ ਹੈ, ਉਹਨੂੰ ਹਮੇਸ਼ਾ ਲੋਹੜੀ ਨੂੰ, ਕੋਈ ਵੀ ਤਿਉਹਾਰ ਹੋਵੇ, ਉਹਨੂੰ ਤਾਜ਼ਾ ਕਰਦੇ ਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਅਸੀਂ ਲੋਹੜੀ ਦਾ ਤਿਉਹਾਰ ਮਨਾਉਂਦੇ ਹਾਂ ਹਰ ਸਾਲ ਬਾਬਾ ਕੁੱਬੀ ਸ਼ਾਹ ਦੇ ਮੰਦਿਰ ਤੇ। ਸਾਡੇ ਚਾਵਲਾ ਜੀ ਆ ਕੇ ਤਿਲ ਫੁੱਲ ਇਹ ਵੀ ਪਾਉਂਦੇ ਆ, ਆ ਕੇ ਮੱਥਾ ਟੇਕਦੇ ਆ। ਹਰ ਸਾਲ ਸਾਡੇ ਨਾਲ ਇਹ ਸਹਿਮਤ ਰਹਿੰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜੇ ਸਾਡੇ ਨਾਲ ਹਰ ਬਾਤ ਮੋਢੇ ਨਾਲ ਮੋਢਾ ਜੋੜ ਕੇ ਰਹਿੰਦੇ ਆ। ਜੋ ਕੰਮ ਸਾਡੇ ਜੋ ਵੀ ਹੋਵੇ ਕੋਈ, ਜਦੇ ਅਸੀਂ ਬੁਲਾਉਂਦੇ ਇਹਨਾਂ ਨੂੰ, ਸਾਡਾ ਕੰਮ ਹੁੰਦਾ ਹੈ।
ਮਤਲਬ ਕਿਹਾ ਜਾ ਸਕਦਾ ਪਰਿਵਾਰਿਕ ਮੈਂਬਰ।
ਹਾਂ, ਹਾਂਜੀ, ਹਾਂਜੀ, ਹਾਂਜੀ।
ਲੋਹੜੀ ਮਨਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਾਬਾ ਚੰਦਰਗਿਰੀ ਦੀ ਯਾਦ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ। ਇਸ ਸਥਾਨ ਤੇ ਉਹਨਾਂ ਦੀ ਗੱਦੀ ਸਭ ਕੁਝ ਉਹ ਹੈ, ਅਸੀਂ ਮੈਂਬਰ ਹੈ ਉਹਨਾਂ ਦੇ। ਮੈਂਬਰ ਹੋਣ ਦੇ ਨਾਤੇ ਅਸੀਂ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ, ਉਹਨਾਂ ਦੀ ਆਸ਼ੀਰਵਾਦ ਲੈਂਦੇ ਹਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਬਸ ਸ਼ਹਿਰ ਵਾਸੀਆਂ ਨੂੰ ਇਹੀ ਕਹਿੰਦੇ ਆ ਵੀ ਭਾਈ ਰਲ ਮਿਲ ਕੇ ਰਹੋ ਤੇ ਲੋਹੜੀ ਦਾ ਤਿਉਹਾਰ ਹੈ, ਕੋਈ ਕਿਸੇ ਨਾਲ, ਸਭ ਨੂੰ ਖੁਸ਼ੀਆਂ ਭਰਾ ਲਿਆਵੇ ਤਿਉਹਾਰ।
ਚਾਵਲਾ ਜੀ ਪਹੁੰਚੇ ਹੈ, ਕੀ ਕਹਿਣਾ ਚਾਹੁੰਦੇ ਹੋ?
ਚਾਵਲਾ ਜੀ ਦੀ ਬਹੁਤ ਉਹ ਹੈ ਜੀ, ਆਈ ਸਾਲ ਇਹ ਖੁਸ਼ੀ ਮਨਾਉਂਦੇ ਆ, ਸਾਡੇ ਨਾਲ ਧੂਮ-ਧਾਮ ਨਾਲ ਰਲ ਕੇ ਲੋਹੜੀ ਦੇ ਤਿਉਹਾਰ ਨੂੰ ਬਹੁਤ ਉਹਦੇ ਨਾਲ ਮਨਾਉਂਦੇ ਆ, ਆਉਂਦੇ ਆ ਜੀ, ਜੀ ਆਇਆਂ ਨੂੰ।